ਆ ਲਾਈਟਾਂ ਦੀਆਂ ਜਿਹੜੀਆਂ ਇਹ ਪੀਟਰ ਬੈਲਟ ਟਰਾਲੇ ਦੀਆਂ ਨੇ ਜੀ।
ਅੱਛਾ, ਪੀਟਰ ਬਿਲਟ ਟਰਾਲੀ ਦੀਆਂ ਲਾਈਟਾਂ ਨੇ।
ਹਾਂ ਜੀ ਹਾਂ, ਨਾਲੇ ਸ਼ੀਸ਼ੇ ਨਾਲੇ ਲਾਈਟਾਂ ਜੀ।
ਇਹ ਇਹਨਾਂ ਦੇ ਇੱਕ ਪ੍ਰਾਈਸ ਕਿੰਨਾ ਕੁ ਕਿੰਨੇ ਕੁ ਦੀ ਹੋਣਗੀਆਂ ਇਹ?
ਬਈ ਇਹ ਲਾਈਟਾਂ ਤੇ ਸ਼ੀਸ਼ੇ ਮੰਨ ਕੇ ਚੱਲੋ ਤੁਸੀਂ ਢਾਈ ਪੌਣੇ ਤਿੰਨ ਲੱਖ ਰੁਪਈਆ ਲੱਗਿਆ ਹੋਇਆ, ਵਿੱਚੇ ਆਉਣ ਜਾਣ ਦਾ ਖਰਚਾ, ਮੰਨ ਲਓ ਉੱਥੋਂ ਆਉਣ ਦਾ ਖਰਚਾ, ਵਿੱਚੇ ਉੱਥੋਂ ਪਰਚੇਜਿੰਗ ਕਰਨ ਦਾ ਖਰਚਾ ਜੀ।
ਮਤਲਬ ਆਪਾਂ ਨੂੰ ਹਾਂ ਘਰ ਤੱਕ ਇਹ ਢਾਈ ਪੌਣੇ ਤਿੰਨ ਲੱਖ ਦੀਆਂ ਪੈ ਗਈਆਂ।
ਹਾਂਜੀ ਹਾਂ ਹਾਂ ਪੌਣੇ ਤਿੰਨ ਲੱਖ ਰੁਪਈਆ ਖਰਚਾ ਪੂਰਾ ਵਧੀਆ ਬਾਹੀ ਦਾ।
ਇਹਦੀਆਂ ਲਾਈਟਾਂ ਤੇ ਸੀਸਿਆਂ ਦੇ ਮੁੱਲ 'ਚ ਟਰੈਕਟਰ ਆ ਜਾਂਦਾ।
ਹਾਂ ਜੀ ਹਾਂ।
ਠੀਕ ਹੈ ਜੀ।
ਇਹ ਨਾਲ ਜਦੋਂ ਚੱਲਦਾ ਉਦੋਂ ਘੁੰਮਦੇ ਵੀ ਆ ਨਾਲ ਨਾਲ ਗਲਾਈ 'ਚ।
ਅੱਛਾ, ਨਾਲੇ ਘੁੰਮਦੇ ਨੇ।
ਹਾਂ ਜੀ ਹਾਂ, ਨਾਲ।
ਪ੍ਰਣਾਲੀ ਤੋਂ ਲਵਾਇਆ।
ਹਾਂ ਜੀ ਹਾਂ, ਸਾਰਾ।
ਇਹ ਤਿਆਰ ਵੀ ਉੱਥੇ ਹੀ ਕਰਵਾਇਆ ਦੀ?
ਹਾਂ ਸਾਰਾ ਉੱਥੋਂ ਸਤਰੀ ਸੁਤਰੀ ਸਾਰਾ, ਮੂਸੇ ਵਾਲੇ ਬਾਈ ਦੀਆਂ ਫੋਟੋਆਂ ਫੋਟੋਆਂ ਸਾਰੀਆਂ ਉੱਥੇ ਲੱਗੀਆਂ ਹੋਈਆਂ ਨੇ ਜੀ।
ਅੱਛਾ, ਦੇਖੋ ਧਰਮਿਆ ਯਾਰ, ਬਹਿ ਜਾ ਬਹਿ ਜਾ ਕਰਵਾਈ ਪਈ ਆ। ਅੱਜ ਗੱਲ ਨਾ ਟਰੈਕਟਰ ਕੋਈ ਸੇਲ ਪਰਚੇਜ ਦੀ ਨਹੀਂ ਆਪਾਂ ਕਰਦੇ, ਅੱਜ ਇੱਕ ਸੌਂਕੀ ਕਿਸਾਨ ਭਰਾ ਦੀ ਗੱਲ ਕਰਾਂਗੇ। ਸ਼ੌਂਕ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ, ਜਦੋਂ ਆਪਾਂ ਕੋਈ ਵੀ ਸੱਜਣ ਕਿਸਾਨ ਪੰਜਾਬ ਦੇ ਵਿੱਚ ਰਹਿੰਦਾ ਜਾਂ ਖੇਤੀਬਾੜੀ ਨਾਲ ਜੁੜਿਆ ਹੋਇਆ ਹੈ ਨਾ। ਅੱਜ ਇੱਕ ਐਸਾ ਭਰਾ ਮਿਲਿਆ, ਖੇਤੀਬਾੜੀ ਨੂੰ ਵੀ ਪਿਆਰ ਕਰਦਾ ਤੇ ਨਾਲ ਦੀ ਨਾਲ ਨਾ ਉਹ ਖੇਤੀਬਾੜੀ ਦੇ ਸੰਦਾਂ ਨੂੰ ਵੀ ਪਿਆਰ ਕਰਦਾ। ਗੱਲ ਕਮਾਲ ਦੀ ਇਹ ਹੈ, ਕਿਉਂਕਿ ਜਿੰਨੇ ਬਜਟ ਦੀ ਗੱਲ ਕਰਾਂਗੇ ਵੀ ਭਰਾ ਨੇ ਟਰੈਕਟਰ ਦੇ ਉੱਪਰ ਲਾਇਆ, ਹੋ ਸਕਦਾ ਉਹਨੇ ਦੇ ਵਿੱਚ ਉਹ ਇੱਕ ਨਵਾਂ ਟਰੈਕਟਰ ਵੀ ਲਿਆ ਸਕਦਾ ਸੀ, ਪਰ ਜਦੋਂ ਦਿਲ ਦੇ ਵਿੱਚ ਜਨੂਨ ਹੋਵੇ ਉੱਥੇ ਨਵੀਆਂ ਚੀਜ਼ਾਂ ਬਹੁਤ ਫੇਲ ਹੋ ਜਾਂਦੀਆਂ ਨੇ। ਸੋ ਅੱਜ ਸਾਡੇ ਨਾਲ ਸਾਡਾ ਭਰਾ ਜੱਗੀ ਹੈ ਤੇ ਧਰਮੀ ਥੋੜਾ ਜਿਹਾ ਕੈਮਰਾ ਮਾਰਦੀ ਵੀ ਸ਼ੌਂਕ ਕਹਿੰਦੇ ਕਿਹਨੂੰ ਨੇ ਕੀ ਜਾਣੇ ਜੱਗੀ ਵੀਰੇ।
ਵਧੀਆ ਜੀ ਵਧੀਆ, ਤੁਸੀਂ ਦੱਸੋ ਬਾਈ।
ਤੇ ਵੀਰੇ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਕਿਉਂਕਿ ਸਲੂਟ ਬਣਦਾ, ਬਾਹਲੇ ਸੱਜਣ ਇੰਨੇ ਪੈਸਿਆਂ ਦੇ ਵਿੱਚ ਨਵਾਂ ਟਰੈਕਟਰ ਖਰੀਦ ਲੈਂਦੇ, ਪਰ ਤੁਸੀਂ ਉਹਨੇ ਪੈਸੇ ਇੱਕ ਪੁਰਾਣੇ ਟਰੈਕਟਰ ਤੇ ਲਾ ਦੇ।
ਹਾਂ ਜੀ ਹਾਂ, ਖਰੀਦ ਲੈਂਦੇ। ਬਸ ਸ਼ੌਂਕ ਹੀ ਆ ਬਾਈ ਆਪਾਂ ਨੂੰ ਇਹ ਚੀਜ਼ਾਂ ਦਾ। ਹਾਂ ਜੀ ਹਾਂ, ਮੇਰੇ ਡੈਡੀ ਨੂੰ ਵੀ ਸ਼ੌਂਕ ਆ ਤੇ ਆਪਾਂ ਨੂੰ ਵੀ ਸ਼ੌਂਕ ਆ ਜੀ।
ਸ਼ੌਂਕ ਹੈ ਤੁਹਾਨੂੰ? ਅੱਛਾ, ਤੁਹਾਨੂੰ ਵੀ ਸ਼ੌਂਕ ਹੈ।
ਹਾਂ ਜੀ ਹਾਂ।
ਤੇ ਵੀਰੇ ਇਹ ਟਰੈਕਟਰ ਆਪਣਾ ਹਿੰਦੁਸਤਾਨ ਪਝੱਤਰ ਹੀ ਹੈ?
ਇਹ ਪਚੱਤਰ ਦਾ ਆਊ ਹੈਗਾ, ਪੰਜਾਹ ਦਾ ਜੀ ਇਹ।
ਹਾਂਜੀ।
ਇਹ ਵੱਡਾ ਕਰਾਇਆ ਹੋਇਆ, ਪਚੱਤਰ ਐਚ ਪੀ ਚ ਕਰਾਇਆ ਹੋਇਆ ਜੀ ਇਹ।
ਅੱਛਾ, ਕਰਵਾ ਕੇ ਆਪਾਂ ਇਹਨੂੰ।
ਸਾਰਾ ਇੰਜਨ ਦਾ ਕੰਮ ਫੁੱਲ ਕਰਾਇਆ ਹੋਇਆ ਇਹਦਾ, ਵਾਢੇ ਵਾਲਾ ਡਬਲ ਕਲੱਚ ਕਰਾਇਆ ਹੋਇਆ ਇਹ।
ਅੱਛਾ
ਇਹ ਆਉਂਦਾ ਸਿੰਗਲ ਕਲੱਚ ਆ ਵੈਸੇ।
ਠੀਕ ਆ, ਉੱਦਾਂ ਇਹ ਸਿੰਗਲ ਕਲਚ ਆਉਂਦਾ, ਆਪਾਂ ਡਬਲ ਕਰਾਤਾ।
ਸਿੰਗਲ, ਹਾਂ ਆਪਾਂ ਡਬਲ ਕਰਾਤਾ ਤੇ ਪਚੱਤਰ ਐਚ ਪੀ ਦਾ ਕਰਾਤਾ ਤੇ ਪਾਵਰ ਸਟੀਅਰਿੰਗ ਕਰਾਤਾ ਜੀ।
ਠੀਕ ਆ, ਓਕੇ।
ਹਾਂ ਜੀ ਹਾਂ।
ਤੇ ਬਈ ਤੁਸੀਂ ਪਹਿਲਾਂ ਮਤਲਬ ਇਹ ਡਿਜ਼ਾਈਨ ਕਿਤੇ ਦੇਖਿਆ ਸੀ ਜਾਂ ਤੁਹਾਡੇ ਮਨ ਦੇ ਵਿੱਚ ਫੁਰਨਾ ਫੁਰਿਆ ਵੀ ਅਸੀਂ ਇੱਕ ਇਦਾਂ ਤਿਆਰ ਕਰਾਉਣਾ?
ਨਹੀਂ ਬਈ, ਹਿੰਦੁਸਤਾਨ ਤਾਂ ਨਹੀਂ ਮੈਨੂੰ ਲੱਗਦਾ ਕੋਈ ਤਿਆਰ ਹੋਇਆ ਹੋਣਾ ਪਹਿਲਾਂ, ਖੈਰ ਇੰਨਾ ਵਧੀਆ, ਪਰ ਨਾਟ ਗਿਆਰਾਂ ਤਾਂ ਚਲੋ ਆਮ ਹੀ ਚੱਲਦੇ ਆ ਹਨਾ।
ਅੱਛਾ, ਹਾਂ, ਨਾਟ ਗੇਰੇ ਤਾਂ ਬਹੁਤ ਤਿਆਰ ਹੋਏ ਨੇ।
ਹਾਂ, ਇਹ ਹਿੰਦੁਸਤਾਨ ਇਹ ਪਹਿਲਾਂ ਹੀ ਟਰੈਕਟਰ ਦੇਖਿਆ ਕਰ ਮੈਂ ਤਾਂ ਵੀ ਜਿਹੜਾ ਇੰਨਾ ਵਧੀਆ ਤਿਆਰ ਹੋਇਆ ਹੋਇਆ।
ਠੀਕ ਹੈ ਜੀ।
ਇਹਦੀਆਂ ਲਾਈਟਾਂ ਤੇ ਸ਼ੀਸ਼ੇ ਇਹ ਬਾਹਰੋਂ ਇੰਪੋਰਟ ਹੋਏ ਹੋਏ ਨੇ ਅਮਰੀਕਾ ਤੋਂ।
ਅੱਛਾ ਅੱਛਾ, ਆ ਆ ਸੀਸੇ।
ਹਾਂ ਜੀ ਹਾਂ, ਆਹ ਲਾਈਟਾਂ ਦੀਆਂ ਜਿਹੜੀਆਂ ਇਹ ਪੀਟਰ ਬੈਲਟ ਟਰਾਲੇ ਦੀਆਂ ਨੇ ਜੀ।
ਅੱਛਾ, ਪੀਟਰ ਬਿਲਟ ਟਰਾਲੀ ਦੀਆਂ ਲਾਈਟਾਂ ਨੇ।
ਹਾਂ ਜੀ ਹਾਂ, ਨਾਲੇ ਸ਼ੀਸ਼ੇ ਨਾਲੇ ਲਾਈਟਾਂ ਜੀ।
ਓਕੇ ਬਈ ਫਿਰ ਇਹ ਮਤਲਬ ਤੇ ਜੇ ਆਪਾਂ ਗੱਲ ਤੁਹਾਨੂੰ ਮਤਲਬ ਤੁਸੀਂ ਮਨ 'ਚ ਸੋਚਿਆ ਸੀ ਵੀ ਅਸੀਂ ਉਧਰੋਂ ਆਹ ਲਾਈਟਾਂ ਲਵਾਈਏ?
ਹਾਂਜੀ ਹਾਂ। ਤੇ ਬਾਕੀ ਹਾਂ ਜੀ ਹਾਂ ਬਈ, ਇਹ ਮੰਨ ਲਓ ਪਹਿਲਾਂ ਹੀ ਮੰਨ ਲਓ ਆਪਾਂ ਸ਼ੌਂਕ ਦੀ ਇਹ ਚੀਜ਼ਾਂ ਦਾ।
ਅੱਛਾ, ਠੀਕ ਹੈ ਜੀ।
ਹਾਂ ਜੀ ਹਾਂ।
ਤੁਸੀਂ ਸੱਚ ਮੈਨੂੰ ਇੱਕ ਹੋਰ ਗੱਲ ਦਾ ਪਤਾ ਲੱਗਿਆ ਸੀ ਤੁਸੀਂ ਆਏ ਵੀ ਬਾਹਰੋਂ
ਹਾਂ ਜੀ ਹਾਂ, ਮੈਂ ਕੈਨੇਡਾ ਤੋਂ ਆਇਆ ਬਾਈ, ਹੋ ਗਏ ਮੈਨੂੰ ਢਾਈ ਮਹੀਨੇ ਆਏ ਨੂੰ।
ਕੈਨੇਡਾ ਤੋਂ। ਅੱਛਾ,
ਮੈਂ ਦੋ ਹਜ਼ਾਰ ਬਾਈ ਚ ਗਿਆ ਸੀਗਾ ਬਾਹਰ, ਤੇ ਹੁਣ ਆਏ ਹੋਏ ਆ, ਹੁਣ ਲਾ ਕੇ ਜਾਵਾਂਗੇ ਤਿੰਨ ਚਾਰ ਮਹੀਨੇ।
ਠੀਕ ਹੈ ਜੀ। ਤਿੰਨ ਚਾਰ ਮਹੀਨੇ ਲਾ ਕੇ।
ਹਾਂ ਜੀ ਹਾਂ।
ਮਤਲਬ ਇੱਕ ਆਪਾਂ ਗੱਲ ਹੋਰ ਪੁੱਛਦੇ ਹਾਂ ਤੁਹਾਨੂੰ ਵੀ ਇਹ ਟਰੈਕਟਰ ਮਤਲਬ ਜਿਹੜਾ ਤੁਸੀਂ ਨੇ ਮੋਡੀਫਿਕੇਸ਼ਨ ਕਰਾਇਆ ਹੈ, ਇਹਨੂੰ ਬਾਹਰ ਤਾਂ ਨਹੀਂ ਲੈ ਕੇ ਜਾਣਾ?
ਹਾਂ ਜੀ। ਹਾਂ ਜੀ ਹਾਂ। ਨਹੀਂ, ਬਾਹਰ ਨਹੀਂ ਲੈ ਕੇ ਜਾਣਾ ਬਾਈ, ਇੱਥੇ ਹੀ ਬਸ।
ਅੱਛਾ, ਇੱਥੇ ਹੀ ਹੈ ਟਰੈਕਟਰ।
ਹਾਂ, ਪਿੰਡ 'ਚ ਹੀ ਆਪਣਾ ਮੰਨ ਲਓ ਸ਼ੌਂਕ ਆ, ਵੈਸੇ ਆਪਣਾ ਕੰਮ ਵੀ ਸੇਲ ਪਰਚੇਜ ਦਾ ਟਰੈਕਟਰਾਂ ਦਾ।
ਅੱਛਾ, ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਹੈ ਤੁਹਾਡਾ।
ਹਾਂ ਜੀ ਹਾਂ, ਹਾਂ ਜੀ ਹਾਂ, ਨਾਲ ਨਾਲ ਕੋਈ ਇਹੋ ਜਿਹੀ ਆਈਟਮ ਆਪਾਂ ਲੈ ਕੇ ਆਉਣੇ ਆ ਵੀ ਲੋਕਾਂ ਨੂੰ ਪਤਾ ਲੱਗੇ।
ਪਤਾ ਲੱਗੇ, ਮਤਲਬ ਖਿੱਚੇ ਲੋਕਾਂ ਨੂੰ ਆਪਣੇ ਵੱਲ।
ਹਾਂ ਜੀ ਹਾਂ। ਪਹਿਲਾਂ ਪਹਿਲਾਂ ਆਪਾਂ ਬਾਈ ਲਾਰਸ ਵੀ ਲੈ ਕੇ ਆਏ ਦੀ, ਬਾਈ ਲਾਰਸ ਸੀਗਾ ਫੋਰ ਵੀਲ ਦੇ ਵਿੱਚ।
ਅੱਛਾ, ਹੂੰ, ਫੋਰ ਵੀਲ ਚ।
ਹਾਂ ਜੀ ਹਾਂ, ਉਹ ਪੂਰੇ ਪੰਜਾਬ ਦੇ ਵਿੱਚ ਇੱਕੋ ਟਰੈਕਟਰ ਸੀਗਾ ਜੀ। ਹਾਂ ਜੀ ਹਾਂ।
ਠੀਕ ਆ, ਠੀਕ ਆ। ਤੇ ਬਈ ਮੈਨੂੰ ਇਹ ਦੱਸਿਓ ਹੁਣ, ਜਿਹੜੀਆਂ ਇਹ ਲਾਈਟਾਂ ਤੁਸੀਂ ਬਾਹਰੋਂ ਉਹ ਮੰਗਵਾਈਆਂ ਨੇ, ਇਹ ਇਹਨਾਂ ਦੇ ਇੱਕ ਪ੍ਰਾਈਸ ਕਿੰਨਾ ਕੁ, ਕਿੰਨੇ ਕੁ ਦੀ ਹੋਣਗੀਆਂ ਇਹ?
ਹਾਂਜੀ ਹਾਂ। ਬਈ ਇਹ ਲਾਈਟਾਂ ਦੇ ਸ਼ੀਸ਼ੇ ਮੰਨ ਕੇ ਚੱਲੋ ਤੁਸੀਂ ਢਾਈ ਪੌਣੇ ਤਿੰਨ ਲੱਖ ਰੁਪਈਆ ਲੱਗਿਆ ਹੋਇਆ, ਵਿੱਚੇ ਆਉਣ ਜਾਣ ਦਾ ਖਰਚਾ, ਮੰਨ ਲਓ ਉੱਥੋਂ ਆਉਣ ਦਾ ਖਰਚਾ, ਵਿੱਚੇ ਉੱਥੋਂ ਪਰਚੇਜਿੰਗ ਕਰਨ ਦਾ ਖਰਚਾ ਜੀ।
ਮਤਲਬ ਆਪਾਂ ਨੂੰ ਹਾਂ ਘਰ ਤੱਕ ਇਹ ਢਾਈ ਪੌਣੇ ਤਿੰਨ ਲੱਖ ਦੀਆਂ ਪੈ ਗਈਆਂ।
ਹਾਂਜੀ ਹਾਂ ਹਾਂ, ਪੌਣੇ ਤਿੰਨ ਲੱਖ ਰੁਪਈਆ ਖਰਚਾ ਆਇਆ ਹੋਇਆ ਜੀ ਇਹਨਾਂ ਦੇ।
ਦੇਖੋ ਧਰਮੇ, ਆਹ ਲਾਈਟਾਂ ਤੇ ਆਹ ਟਰੈਕਟਰ ਢਾਈ ਤਿੰਨ ਲੱਖ ਦੀਆਂ ਨੇ। ਇੰਨੇ ਦੇ ਵਿੱਚ ਤਾਂ ਵੀ ਆਪਣੇ ਵਾਲੇ ਸੱਜਣ ਕੀ ਟਰੈਕਟਰ ਵੀ ਖਰੀਦ ਲੈਂਦੇ।
ਟਰੈਕਟਰ ਵੀ ਆ ਜਾਂਦਾ ਜੀ ਢਾਈ ਲੱਖ ਦਾ ਬਾਈ ਪੂਰਾ ਵਧੀਆ ਬਾਹੀ ਬਾਈ।
ਇਹਦੀਆਂ ਲਾਈਟਾਂ ਤੇ ਸੀਸਿਆਂ ਦੇ ਮੁੱਲ 'ਚ ਟਰੈਕਟਰ ਆ ਜਾਂਦਾ।
ਹਾਂ ਜੀ ਹਾਂ।
ਓਕੇ, ਤੇ ਦੇਖ ਧਰਮੇ,
ਹਾਂ ਜੀ ਹਾਂ। ਬਾਕੀ ਵੇਟ ਬੂਟ ਵਧੀਆ ਲੱਗੇ ਨੇ ਪਿੱਛੇ ਰਿੰਬਾਂ ਨੂੰ।
ਅੱਛਾ ਜਿਹੜੇ ਆਹ ਵੇਟ ਲੱਗਿਆ,
ਹਾਂ ਜੀ ਹਾਂ, ਫੁੱਲ ਹੈਵੀ ਵੇਟ ਨੇ ਜੀ।
ਠੀਕ ਹੈ ਜੀ।
ਇਹ ਨਾਲ ਜਦੋਂ ਚੱਲਦਾ ਉਦੋਂ ਘੁੰਮਦੇ ਵੀ ਆ ਨਾਲ ਨਾਲ ਗਲਾਈ 'ਚ।
ਅੱਛਾ, ਨਾਲੇ ਘੁੰਮਦੇ ਨੇ।
ਹਾਂ ਜੀ ਹਾਂ, ਨਾਲ ਘੁੰਮਦੇ ਆ ਜੀ।
ਇਹਨਾਂ ਦਾ ਵੇਟ ਕਿੰਨਾ ਕੁ ਹੋਊ ਬਈ?
ਵੇਟ ਬਈ ਇਹਦੇ 'ਚ ਹੋਊਗਾ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਚਾਲੀ ਕੁ ਕਿੱਲੋ ਇੱਕ ਪਲੇਟ ਦੇ ਵਿੱਚ।
ਚਾਲੀ ਕੁ ਕਿਲੋ, ਇੱਕ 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 ਅੱਸੀ ਕਿਲੋ ਦਾ ਪਹਿਲ ਲੋਹਾ ਲਾਤਾ।
ਹਾਂ ਜੀ ਹਾਂ, ਇੱਕ ਹਾਂਜੀ ਹਾਂ, ਅੱਸੀ ਕਿੱਲੋ ਇਹ ਲੱਗ ਗਿਆ ਜੀ।
ਫਿਰ ਇਹ ਕਿੱਥੋਂ ਲਿਆਂਦੇ ਸੀ ਬਈ?
ਇਹ ਨਾਲ ਹੀ ਬਾਈ ਜਿੱਥੋਂ ਤਿਆਰ ਕਰਾਇਆ ਸੀ ਆਪਾਂ, ਉਹਨਾਂ ਨੇ ਬਾਈਆਂ ਤੋਂ ਲਵਾ ਕੇ ਦਿੱਤਾ ਸੀ ਉਹਨਾਂ ਨੇ। ਹਾਂ ਜੀ ਹਾਂ।
ਅੱਛਾ, ਓਕੇ ਓਕੇ।
ਹਾਂ ਜੀ।
ਟਾਇਰ ਵੀ ਜਮੀ ਨਵੇਂ, ਮਤਲਬ ਕੋਈ ਚੀਜ਼ ਪੁਰਾਣੀ ਤਾਂ ਰੱਖੀ ਨਹੀਂ ਹੋਣੀ ਤੁਸੀਂ ਨੇ।
ਬੈਟਰੀ ਬੂਟਰੀ ਨਵੀਂ ਹੈ ਜੀ ਟਰੈਕਟਰ ਦੀ, ਮੰਨ ਲਓ ਟਾਇਰ ਟੂਰ ਪੂਰੀ ਪਏ ਨੇ ਹਜੇ, ਥੋੜ੍ਹਾ ਟਾਈਮ ਹੀ ਹੋਇਆ ਤਿਆਰ ਕੀਤੇ ਨੂੰ।
ਹੂੰ,
ਹਾਂ ਜੀ ਹਾਂ।
ਠੀਕ ਹੈ, ਠੀਕ ਹੈ। ਦੇਖੋ ਧਰਮਿਆ, ਆ ਆ ਆ ਲਾਈਟਾਂ ਤਾਂ ਆਪਣੀਆਂ ਹੋਣੀਆਂ ਆਮ, ਇਧਰ ਤੇ ਇਹ ਤਾਂ ਮਿਲ ਜਾਣਗੀਆਂ, ਹਨਾ ਜੀ?
ਹਾਂ, ਇਹ ਇੱਥੋਂ ਹੀ ਲਵਾਈਆਂ ਹੋਈਆਂ ਨੇ ਜੀ, ਇਹ ਤਾਂ ਆਮ ਹੀ ਨਵੇਂ ਟਰੈਕਟਰ ਦੀਆਂ ਮੰਨ ਲਓ। ਚਾਰ ਸਿਲੰਡਰ ਦੇ ਵਿੱਚ ਆ ਗਏ ਜੀ।
ਅੱਛਾ, ਚਾਰ ਸਿਲੰਡਰ ਚ ਆ।
ਹਾਂ ਜੀ ਹਾਂ।
ਤੇ ਹੀਟ ਗਾਰਡ ਦੇਖੋ ਧਰਮਿਆ, ਤੂੰ ਬਾਈ ਉਹਨਾਂ ਨੇ ਨਾ ਹਰ ਇੱਕ ਰੀਝ ਪੂਰੀ ਕੀਤੀ ਆ ਹੀਟ।
ਮੰਨ ਲਓ ਪੇਂਟ ਪੂੰਟ ਵਧੀਆ ਕੁਆਲਿਟੀ ਦਾ ਹੋਇਆ ਜੀ, ਟੂ ਕੇ ਦਾ ਪੇਂਟ ਹੋਇਆ ਹੋਇਆ ਸਾਰਾ।
ਅੱਛਾ, ਟੂ ਟੂ ਕੇ ਦਾ ਪੇਂਟ ਆ ਬਈ ਇਹ।
ਹਾਂ ਜੀ ਹਾਂ, ਕੋਈ ਪੇਂਟ 'ਚ ਨਹੀਂ ਕਮੀ ਪੇਸ਼ੀ, ਕੋਈ ਇੰਜਨ ਗੇਅਰ 'ਚ ਨਹੀਂ ਕੋਈ ਬਾਤ ਸਾਜ਼, ਮੰਨ ਲਓ ਫੁੱਲ ਕੰਮ ਹੋਇਆ ਹੋਇਆ ਇੰਜਨ ਗੇਅਰ ਦਾ ਜੀ ਸਾਰਾ ਵਾਢੇ ਵਾਲਾ।
ਹੂੰ, ਠੀਕ ਆ। ਪਾ ਪਾਵਰ ਵੀ ਕਰਵਾਇਆ ਹੋਇਆ, ਪਾਵਰ ਸਟੀਅਰਿੰਗ, ਹਨਾ?
ਪਾਵਰ ਸਟੀਅਰਿੰਗ ਕੀਤਾ ਵਧੀਆ ਜੀ। ਹਿੱਸਾ ਇਹਦੇ ਵੈਸੇ ਤਾਂ ਦੂਜਾ ਆਉਂਦਾ ਗੋਲ ਜਿਹਾ, ਤੇ ਉਹਨੇ ਤੇ ਸਿੱਧਾ ਹਿੱਸਾ ਲੱਗਿਆ ਹੋਇਆ ਜੀ।
ਹੂੰ, ਅੱਛਾ, ਸਿੱਧਾ ਹਿੱਸਾ ਲਵਾਤਾ।
ਹਾਂ ਜੀ ਹਾਂ।
Okay okay.
Bumper bumper ਵਧੀਆ ਲੱਗਿਆ ਹੋਇਆ ਜੀ।
ਹੂੰ, ਘੋੜਾ ਬੰਪਰ, ਵੱਡੇ ਹਾਰਨ ਲਵਾਤੇ ਬਾਈ ਉਹਨਾਂ ਨੇ।
ਹਾਂ ਜੀ ਹਾਂ। ਹਾਂ ਜੀ ਹਾਂ।
ਧਰਮੇ ਉਰੇ ਖੜ ਕੇ ਦੇਖਣਾ ਤੂੰ, ਘੈਂਟ ਕਿੰਨਾ ਲੱਗਦਾ ਹਨਾ ਬਈ ਇਹ।
ਬਾਕੀ ਸਾਊਂਡ ਸਿਸਟਮ ਵਧੀਆ ਲੱਗਿਆ ਹੋਇਆ ਜੀ, ਆਵਾਜ਼ ਬੂਜ ਵਧੀਆ ਪੂਰੀ ਜੀ।
ਤੇ ਮਤਲਬ ਆਹ ਆਪਣਾ ਸਾਊਂਡ ਸਿਸਟਮ ਇਹਤੇ ਕਿਹੜਾ ਲੱਗਿਆ ਹੋਇਆ, ਕਿੱਥੋਂ ਲਵਾਇਆ ਤੀ ਫਿਰ ਇਹ?
ਇਹ ਬਈ ਉੱਥੋਂ ਹੀ ਬਰਨਾਲੇ ਦੀ ਲਵਾਇਆ ਹੋਇਆ ਜੀ ਸਾਰਾ ਇਹ।
ਅਸੀਂ ਬਰਨਾਲੀ ਤੋਂ ਲਵਾਇਆ।
ਹਾਂ ਜੀ ਹਾਂ, ਸਾਰਾ।
ਇਹ ਤਿਆਰ ਵੀ ਉੱਥੇ ਹੀ ਕਰਵਾਇਆ ਦੀ?
ਹਾਂ, ਸਾਰਾ ਉੱਥੋਂ ਸਤਰੀ ਸੁਤਰੀ ਸਾਰਾ, ਮੂਸੇ ਵਾਲੇ ਬਾਈ ਦੀਆਂ ਫੋਟੋਆਂ ਫੋਟੋਆਂ ਸਾਰੀਆਂ ਉੱਥੇ ਲੱਗੀਆਂ ਹੋਈਆਂ ਨੇ ਜੀ।
ਅੱਛਾ, ਦੇਖੋ ਧਰਮਿਆ ਯਾਰ, ਬਹਿ ਜਾ ਬਹਿ ਜਾ ਕਰਵਾਈ ਪਈ ਆ ਬਈ। ਚੱਲ ਜਿਵੇਂ ਆਪਾਂ ਮੈਂ ਤੁਹਾਨੂੰ ਰੋਕ ਲਿਆ ਯਾਰ, ਸੱਜਣ ਤੁਹਾਨੂੰ ਬਾਹਲੇ ਰੋਕਦੇ ਹੋਣਗੇ ਰਸਤਿਆਂ ਦੇ ਵਿੱਚ,
ਹਾਂ ਜੀ ਹਾਂ। ਹਾਂ ਜੀ ਹਾਂ, ਬਾਈ ਲੋਕ ਖੜਾ ਕੇ ਫੋਟੋਆਂ ਵੀ ਕਰਦੇ ਆ ਨਾਲ ਵੀ, ਉੱਤੇ ਬਹਿ ਕੇ ਫੋਟੋਆਂ ਕਰਦੇ ਆ, ਚਲਾ ਕੇ ਦੇਖਦੇ ਆ ਜੀ।
ਫੋਟੋਆਂ ਵੀ ਕਰਦੇ ਆ। ਧਰਮੇ ਦੇਖ ਤੂੰ ਲੁੱਕ, ਜਿੱਧਰ ਮਰਜ਼ੀ ਕੈਮਰਾ ਮਾਰ ਲੈ ਯਾਰ, ਸੋਹਣਾ ਤੇ ਕਿੰਨਾ ਲੱਗਦਾ ਇਹ ਬਈ।
ਹਾਂ ਹਾਂ ਜੀ, ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਬਾਈ ਬਾਈ ਨੇ, ਜਿਹਨੇ ਤਿਆਰ ਕੀਤਾ ਉਹਨੇ ਵੀ ਰੀਝ ਲਾ ਕੇ ਕੀਤਾ ਜੀ ਤਿਆਰ।
ਉਦਾਂ ਪੂਰੇ ਰੀਝਾਂ ਲਾਈਆਂ ਹੋਈਆਂ ਨੇ। ਹੂੰ ਬਈ ਇਹ ਮਾਡਲ ਕਿੰਨਾ ਊਂ ਟਰੈਕਟਰ ਦੀ ਜੇ ਗੱਲ ਕਰੀਏ ਆਪਾਂ?
ਇਹ ਮਾਡਲ ਬਾਈ ਉੱਨੀ ਸੌ ਅੱਸੀ ਮਾਡਲ ਹੈ ਜੀ।
ਉੱਨੀ ਸੌ ਅੱਸੀ ਨੂੰ ਬਿਲਕੁਲ ਤੁਸੀਂ ਦੋ ਹਜ਼ਾਰ ਪੱਚੀ ਮਾਡਲ ਬਣਾਤਾ, ਹਨਾ?
ਹਾਂ ਜੀ ਹਾਂ। ਹਾਂ ਜੀ।
ਧਰਮੇ ਦੇਖ ਥਾਂ ਥਾਂ ਤੇ। ਬਈ ਇੱਕ ਗੱਲ ਹੈਗੀ ਹੈ, ਜਿਹੜੇ ਸੱਜਣ ਪੰਜਾਬ ਤੋਂ ਦੂਰ ਚਲੇ ਜਾਂਦੇ ਆ, ਜਿਵੇਂ ਤੁਸੀਂ ਗਏ ਹੋ, ਪੰਜਾਬ ਨੂੰ ਜੁੜ ਮਤਲਬ ਪਤਾ ਨਹੀਂ ਦੂਰ ਜਾ ਕੇ ਇੱਕ ਤਿਉ ਆਉਂਦਾ, ਪਿਆਰ ਵਧ ਜਾਂਦਾ, ਹਨਾ?
ਉਹ ਹਾਂ, ਪੰਜਾਬ ਨੂੰ। ਹਾਂ ਜੀ ਹਾਂ, ਪਿਆਰ ਪਿਆਰ ਵੱਧ ਜਾਂਦਾ ਜੀ। ਹਾਂ ਜੀ ਹਾਂ।
ਇਹਦੇ ਫਿਰ ਟਾਇਰ ਕਿੰਨੇ ਨੰਬਰ ਨੇ ਬਾਈ?
ਟਾਇਰ ਇਹਦੇ ਸੋਲਾਂ ਵਾਲੇ ਨੇ ਜੀ, ਬੀ ਕੇ ਡੀ ਦੇ ਟਾਇਰ ਨੇ ਸੋਲਾਂ ਨੌ ਅਠਾਈ ਦੇ।
ਸੋਲਾਂ ਦੇ ਟਾਇਰ ਪਵਾ ਦੇ। ਹੂੰ, ਓਕੇ ਓਕੇ।
ਹਾਂ ਜੀ ਹਾਂ।
ਦੇਖ ਧਰਮੇ, ਕੱਲੀ ਲਿਸ਼ਕੋਰ ਜਿਵੇਂ ਕਹਦੀ ਮਗਰਾਡਾਂ ਦੇ ਉੱਪਰ ਉਹਦੀ ਵਿੱਚੋਂ ਵੀ ਦਿਖਾ ਯਾਰ, ਬਹੁਤ ਸ਼ੌਂਕ ਨਾਲ ਤਿਆਰ ਕੀਤਾ ਸੋਹਣਿਆ, ਹਨਾ?
ਪੂਰਾ ਬਾਈ ਖੇਤੀ 'ਚ ਤਾਂ ਬਾੜਾ ਹੀ ਨਹੀਂ, ਬਸ ਇਹ ਤਾਂ ਉਹੀ ਸ਼ੌਂਕ ਹੈ, ਸ਼ੌਂਕੀਆ ਗੇੜੇ ਦੇਣ ਵਾਸਤੇ।
ਅੱਛਾ, ਸੜਕਾਂ ਤੇ ਗੇੜੇ ਦੇ ਰਹੇ ਹੋ।
ਅੱਜ ਵੀ ਇਹ ਲੈ ਕੇ ਆਣਾ ਇੱਥੇ ਕਿਸਾਨ ਕਿਸਾਨੀ ਦਾ ਇੱਥੇ ਮੋਰਚੇ 'ਚ।
ਅੱਛਾ, ਕਿਸਾਨੀ ਮੋਰਚੇ ਜਾ ਰਹੇ ਹੋ।
ਹਾਂ ਜੀ ਹਾਂ, ਸੰਗਰੂਰ ਜਾ ਕੇ ਆਉਣਾ ਜੀ।
ਦੇਖੋ ਧਰਮੇ, ਪਲੇਟਫਾਰਮ ਤਿਆਰ ਕਰਾਇਆ ਬਾਈ ਉਹਨਾਂ ਨੇ।
ਖੁੱਲਾ ਡੁੱਲਾ ਪਲੇਟਫਾਰਮ ਲਵਾਤਾ ਯਾਰ ਹਨਾ।
ਹਾਂ ਜੀ ਹਾਂ।
ਓਕੇ, ਤੇ ਆਹ ਦੇਖ, ਆਹ ਚੀਜ਼ ਜਮੀ ਬਈ ਇੱਕ ਹਰ ਇੱਕ ਚੀਜ਼ ਐ ਪੂਰੀ ਮਤਲਬ ਧਿਆਨ ਚ ਰੱਖੀ ਹੈ ਯਾਰ।
ਸਾਰਾ ਸਲੈਂਸਰ ਵਗੈਰਾ ਸਾਰਾ ਵਧੀਆ ਸਟੀਲ ਹੀ ਲੱਗਿਆ ਹੋਇਆ ਜੀ, ਆਵਾਜ਼ ਵੂਜ ਵਧੀਆ ਬਣਾਈ ਹੋਈ ਆ ਬਾਈ, ਪੂਰੀ ਐ ਬੜਕਾ ਪੂਰੀ।
ਅੱਛਾ ਹੂੰ ਬਈ ਇਹਨੂੰ ਸਟਾਰਟ ਕਰਿਓ ਥੋੜਾ ਜਿਹਾ, ਆਪਾਂ ਇਹਦੀ ਆਵਾਜ਼ ਵੀ ਸੁਣਦੇ ਆ ਧਰਮੇ ਓਏ
ਹਾਂ ਜੀ ਹਾਂ, ਸਟਾਰਟ ਕਰ। ਹਾਂ ਜੀ ਹਾਂ।
ਵੀ ਕੀ ਕਹਿੰਦਾ ਸਟਾਰਟਿੰਗ ਇਹਦੀ। ਹੂੰ ਇੱਥੇ ਆ ਫੜਕ ਮਾਰਦਾ ਉਹ ਖਾਸੀ ਵੱਡੀ ਆ, ਹਾਰਨ ਵੀ ਵੱਜਦੇ ਆ ਮਾਰੀ।
ਹਾਂ ਜੀ ਹਾਂ।
ਉਹ ਬਸ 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 ਕਰ ਦੇ ਬੰਦ ਕਰੇ। ਇਹ ਤਾਂ ਆਵਾਜ਼ ਹੀ ਬੜੀ ਖਤਰਨਾਕ ਬਾਈ, ਪਸ਼ੂ ਡਰਾ ਦਿੰਦਾ ਉਹ ਗੁਆਂਢੀਆਂ ਤੇ ਯਾਰ ਇਹ ਤਾਂ।
ਹਾਂ ਜੀ ਹਾਂ ਬਾਈ।
ਹਨਾ ਧਰਮਿਆ, ਮੱਝਾਂ ਤਾਂ ਡਾਕਟਰ ਉੱਠਦੀ ਹੋਣਗੀਆਂ। ਤੇ ਆਹ ਲੜੀ ਆਹ ਲਵਾਤੀ ਬਾਈ ਉਹਨਾਂ ਨੇ ਇੱਕ ਤਾਂ ਵੱਡੇ ਹਾਰਨ ਬਾਈ।
ਹਾਂ ਜੀ ਹਾਂ, ਲਾਈਟਾਂ ਲੂਟਾਂ ਸਾਰੀਆਂ, ਸਾਰੇ ਸਾਰੇ ਫੰਕਸ਼ਨ ਵਰਕ ਕਰਦੇ ਆ ਬਾਈ ਇਹਦੇ।
ਸੱਚ ਆ ਵੀ ਚੱਲਦੀ ਉਹ ਸਕਰੀਨ ਜਿਹੜੀ ਆ ਚੱਲਦੀ ਆ ਨਾ।
ਹਾਂ ਜੀ ਹਾਂ, ਸਾਰੇ ਇਕੱਲਾ ਇਕੱਲਾ ਫੀਚਰ ਮੰਨ ਲਓ ਵਰਕ ਕਰਦਾ, ਕੋਈ ਇਹ ਨਹੀਂ ਹੈਗਾ ਕੋਈ ਚੀਜ਼ ਖੜੀ ਆ, ਕੱਲੀ ਕੱਲੀ ਲਾਈਟ।
ਅੱਛਾ ਦੇਖ ਸਟੀਅਰਿੰਗ ਚੈਨ ਵਾਲਾ ਯਾਰ, ਆਹ ਦੇ ਆਪਣੇ ਹੈਂਡ ਓਵਰ ਦਿਖਾ ਦੇ ਹਨਾ।
ਹਾਂ ਜੀ ਹਾਂ। ਸਾਰੇ ਸਾਰੇ ਸਟੀਲ ਹੀ ਲੱਗੇ ਹੋਏ ਨੇ ਜੀ, ਸਲੈਂਸਰ ਆ ਗਿਆ ਤੇ ਇਹ ਮਗਰੈਟਾਂ ਵਾਲੇ ਡੰਡੇ।
ਅੱਛਾ ਬਾਈ ਫਿਰ ਜਿਹੜੀ ਇਹਦੀ ਆ ਜੂ ਹੈਗੀ ਇਹ ਸਪੈਸ਼ਲ ਕਰਵਾਈ ਹੋਈ ਤੇ ਉੱਚੀ ਬਹੁਤ ਹੈ ਤਾਂ
ਹਾਂਜੀ ਹਾਂ। ਹਾਂ ਜੀ ਹਾਂ, ਇਹ ਸਪੈਸ਼ਲ ਬਾਈ ਤਿਆਰ ਕਰਾਈ ਤੀ ਉੱਚੀ, ਉਹ ਨਹੀਂ ਛੋਟੀ ਆਉਂਦੀ ਆ ਥੋੜੀ, ਨੀਵੀਂ ਆਉਂਦੀ ਆ।
ਹਨਾ। ਆ ਦੇਖੋ, ਦੇਖਦਾ ਰਮਿਓ। ਹਾਂ ਨਹੀਂ ਇਹ ਛੋਟੀ ਹੁੰਦੀ ਹੈ ਨਾ, ਉੱਚੀ ਬਹੁਤ ਆ।
ਹਾਂ ਜੀ ਹਾਂ।
ਦੇਖ ਆਪਣੇ ਦੇਖੀ ਕਨੋਪੀ ਦੇ ਅੱਗੇ ਅੱਗੇ ਵੀ ਲਾਈਟਾਂ ਨੇ ਤੇ ਪਿੱਛੇ ਵੀ ਲਾਈਟਾਂ ਨੇ, ਬੱਤੀ ਵੀ ਲੱਗੀ ਹੋਈ ਆ।
ਹਾਂ ਜੀ। ਸਾਰੀਆਂ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਨੇ ਜੀ ਵੱਡ। ਹਾਂ ਜੀ ਹਾਂ।
ਤੇ ਦੇਖ ਇੱਧਰ ਉਹ ਤੇ ਕਿੰਨੇ ਸਿਸਟਮ ਸਪੀਕਰ ਲੱਗੇ ਹੋਏ ਨੇ, ਸਪੀਕਰਾਂ ਦੇ ਅੰਦਰ ਵੀ ਲਾਈਟਾਂ।
ਆਵਾਜ਼ ਵੂਜ ਪੂਰੀ ਆਈ ਡੈਕ ਦੀ ਬਾਈ, ਸਾਊਂਡ ਸਿਸਟਮ।
ਬਈ ਜਿਹੜੀਆਂ ਇਹਦੀ ਆਹ ਲਾਈਟਾਂ ਨੇ ਮੈਨੂੰ ਇਹ ਦੱਸਿਓ, ਇਹ ਇਹਦੀ ਰੋਸ਼ਨੀ ਕਿੰਨੀ ਕੁ ਹੋਣੀ ਆ
ਬਾਈ ਰੋਸ਼ਨੀ ਤੁਸੀਂ ਐ ਲਾ ਲਓ ਵੀ ਕਿਲੋਮੀਟਰ ਤੱਕ ਚਾਨਣ ਕਰ ਦਿੰਦੀਆਂ ਨੇ ਜੀ ਇੰਨਾ।
ਕਿਲੋਮੀਟਰ ਤੱਕ?
ਹਾਂ ਜੀ ਹਾਂ, ਪੂਰਾ ਜੇ ਇੱਥੋਂ ਖੜੇ ਆਪਾਂ ਉਹ ਅੱਡੇ ਤੇ ਆਪਣੇ ਫੁੱਲ ਚਾਨਣ ਮਾਰ ਮਾਰਨਗੇ ਜੀ ਲਾਈਟ ਤਾਂ।
ਫਿਰ ਮੂਹਰਲੇ ਬੰਦੇ ਨੂੰ ਤਾਂ ਨਹੀਂ। ਅੱਛਾ ਜੀ ਯਾਰ ਰਾਤ ਨੂੰ ਤਾਂ ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਹੋਣਾ ਵੀ ਬਈ ਟਰੈਕਟਰ ਆ ਉੱਚਾ ਹੀ, ਇੱਕ ਤਾਂ ਉੱਚਾ ਬਹੁਤ ਆ ਨਾ
ਹਾਂ ਜੀ ਹਾਂ, ਤੇਜ਼ ਬਹੁਤ ਨੇ ਲਾਈਟਾਂ ਜੀ। ਹਾਂ ਜੀ ਹਾਂ ਜੀ ਹਾਂ, ਅਗਲੇ ਨੂੰ ਐਂ ਲੱਗਦਾ ਵੀ ਕੋਈ ਵੱਡਾ ਹੀ, ਹਾਂ ਕੋਈ ਟਰੱਕ ਟਰੁੱਕ ਹੀ ਆ ਰਿਹਾ ਕੋਈ।
ਵੀ ਕੋਈ ਜੇਸੀਬੀ ਆ ਰਹੀ ਹੈ ਯਾਰ ਜਾਂ ਕਮੈਨ ਆ ਰਹੀ ਆ ਬਈ।
ਹਾਂ ਜੀ ਜਾਂ
ਸੋਹਣਾ ਬਾਬਾ ਯਾਰ, ਸੋਹਣ ਕੇ ਸੋਹਣਾ ਬਹੁਤ ਬਈ। ਤੇ ਕਿੰਨਾ ਕੁ ਖਰਚਾ ਆ ਗਿਆ ਹੋਊ ਤੁਹਾਡਾ ਜਿਹਦੀ ਗੱਲ ਕਰੀਏ?
ਹਾਂ ਜੀ। ਬਈ ਖਰਚਾ ਤਾਂ ਇਹਤੇ ਕੋਈ ਪੁੱਛ ਹੀ ਨਹੀਂ, ਸ਼ੌਂਕ ਦਾ ਤਾਂ ਵੈਸੇ ਕੋਈ ਮੁੱਲ ਨਹੀਂ ਹੁੰਦਾ, ਪਰ ਜੇ ਆਪਾਂ ਖਰਚਾ ਦੇਖੀਏ ਇਕੱਲਾ ਇਕੱਲਾ ਰੁਪਈਆ ਲੱਗਦਾ, ਦਸ ਕੁ ਲੱਖ ਰੁਪਈਆ ਇਹਦੇ ਤੇ ਲੱਗਿਆ ਹੋਇਆ ਜੀ ਟਰੈਕਟਰ ਤੇ।
ਮੁੱਲ ਨਹੀਂ ਹੁੰਦਾ। ਹਾਂ ਹਾਂ ਲੱਗਿਆ ਹੋਇਆ ਦਸ ਲੱਖ ਲੱਗਿਆ ਹੋਇਆ ਦਿੰਦਾ ਵੀ ਆ।
ਹਾਂ ਜੀ ਹਾਂ, ਬਾਕੀ ਦੀਂਦਾ ਵੀ ਆ ਬਈ ਲੱਗਿਆ ਹੋਇਆ ਉੱਪਰ। ਹਾਂ ਜੀ ਹਾਂ, ਕੋਈ ਝੂਠ ਬੋਲਣ ਵਾਲੀ ਗੱਲ ਨਹੀਂ ਇਹਦੇ 'ਚ।
ਓਕੇ ਬਈ ਇਹ ਟਰੈਕਟਰ ਸਾਡਾ ਤੁਹਾਡਾ ਪਹਿਲਾਂ ਘਰ ਦਾ ਹੀ ਸੀ ਕਿ ਤੁਸੀਂ ਮਤਲਬ ਲਿਆ ਸੀ ਇਹ?
ਨਹੀਂ, ਲੈ ਕੇ ਤਿਆਰ ਕਰਾਇਆ ਬਈ।
ਅੱਛਾ ਲੈ ਕੇ ਹੀ ਤਿਆਰ ਕਰਾਇਆ ਸੀ।
ਹਾਂ ਜੀ ਹਾਂ, ਨੰਬਰ ਇਹ ਐਚ ਆਰ ਆ ਵੈਸੇ।
ਓਕੇ ਓਕੇ ਅੱਛਾ ਐਚ ਆਰ ਨੰਬਰ ਆ ਉਹ।
ਹਾਂ ਜੀ ਹਾਂ, ਐਚ ਆਰ ਨੰਬਰ ਆ, ਕਾਗਜ਼ ਪੱਤਰ ਹੈਗੇ ਸਾਰਾ ਕੁਛ ਆਪਣੇ ਲਵੇ, ਕਾਪੀ ਕੂਪੀ, ਆਧਾਰ ਕਾਰਡ, ਐਫੀਡੈਵਿਟ ਸਾਰਾ ਕੁਛ ਮਿਲੂਗਾ ਜੀ।
ਓਕੇ ਸਾਰਾ ਕੁਝ ਹੈਗਾ। ਓਕੇ ਇਹ ਟਾਇਰ ਫਿਰ ਬਈ ਇਹ ਉਹਦੇ ਜੀਪੇ ਵਾਲੇ।
ਇਹ ਵੱਡੇ ਟਾਇਰ ਬਈ, ਹਾਂ ਇਹ ਹੁਣ ਤਾਂ ਵੈਸੇ ਟਰੈਕਟਰਾਂ 'ਚ ਹੀ ਪੈਣ ਲੱਗੇ, ਆਉਂਦੇ ਜੀਪਾਂ ਵਾਲੇ ਆ ਜੀ। ਹਾਂ ਜੀ, ਇਹ ਸਾਰੇ ਤਿਆਰ ਕਰੇ ਹੋਏ ਆ ਸਾਰੇ ਰਿਮ।
ਹੂੰ ਆ ਰਿਮ ਰੁਮ ਵੀ ਸਪੈਸ਼ਲ, ਰਿਮ ਤੇ ਵੀ ਯਾਰ ਬਹੁਤ ਪੂਰਾ ਡਿਜ਼ਾਈਨ ਬਹਿ ਕੇ ਕਟਿਆ ਹੋਇਆ ਬਈ।
ਹਾਂ ਜੀ ਹਾਂ। ਹਾਂ ਜੀ ਹਾਂ ਜੀ ਹਾਂ, ਪੂਰਾ।
ਉਸਤਾਦ ਮੈਨੂੰ ਇਹ ਦੱਸਿਓ ਹੁਣ ਕਈ ਵਾਰ ਚਲੋ ਹੁਣ ਇਹਦੇ ਨਾਲ ਤਾਂ ਹੈ ਤਾਂ ਹੈ ਨਹੀਂ ਕਿਸੇ ਲਵੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਈ ਵਾਰ ਚਲੋ ਤੁਸੀਂ ਆਪ ਤਿਆਰ ਕਰਾਇਆ, ਕਈ ਵਾਰ ਨਾ ਕੋਈ ਭਰਾ ਸੋਚੇ ਵੀ ਯਾਰ ਇਹ ਜਿਹਾ ਮੈਂ ਲੈਣਾ।
ਨਾ ਕਿਸੇ ਕੋਲੇ ਨਹੀਂ ਹੋਣਾ ਬਾਈ ਮੈਨੂੰ ਲੱਗਦਾ ਜੀ। ਹਾਂ ਜੀ ਹਾਂ ਜੀ ਹਾਂ ਜੀ ਹਾਂ, ਕੋਈ ਗੱਲ ਨਹੀਂ ਵੀਰੇ, ਦੇ ਦਾਂਗੇ ਆਪਾਂ, ਆਪਣਾ ਸ਼ੌਂਕ ਪੂਰਾ ਹੋ ਗਿਆ, ਕੋਈ ਅੱਗੇ ਹੋਰ ਭਰਾ ਪੂਰਾ ਕਰ ਲੂ ਆਪਦਾ ਸ਼ੌਂਕ ਹੈ ਨਾ।
ਠੀਕ ਆ, ਕਿਉਂ ਧਰਮ ਇਹ ਹੁੰਦਾ ਪੁੱਛਣਾ ਜ਼ਰੂਰੀ ਆ ਬਈ, ਕਈ ਵਾਰ ਅਗਲਾ ਕਹੇ ਯਾਰ ਅਸੀਂ ਤਾਂ ਪੈਸੇ ਲਾਏ ਨੇ ਬਾਈ ਤੂੰ ਬਕਿਆਉਣ ਦੀ ਗੱਲ ਕਰੀ ਜਾਂਦਾ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਨਾ ਕੋਈ ਗੱਲ ਨਹੀਂ ਬਾਈ, ਦੇ ਦਾਂਗੇ ਜੀ ਆਪਾਂ, ਕੋਈ ਨਹੀਂ, ਅਗਲਾ ਆਪਦਾ ਸ਼ੌਂਕ ਪੂਰਾ ਕਰ ਲੂ, ਕੋਈ ਗੱਲ ਨਹੀਂ।
ਅੱਛਾ ਠੀਕ ਹੈ,
ਹਾਂ ਜੀ
ਹਾਂ ਜੇ ਕੋਈ ਸੱਜਣ ਲੈਣਾ ਚਾਹੇ ਤਾਂ ਤੁਸੀਂ ਸੇਲ ਵੀ ਕਰ ਦੋਗੇ।
ਹਾਂ, ਦੇ ਦਾਂਗੇ ਜੀ, ਕੋਈ ਗੱਲ ਨਹੀਂ ਬਾਈ।
ਓਕੇ ਤੇ ਇਹਦੇ ਵੀ ਰੇਟ ਪ੍ਰਾਈਸ ਮਤਲਬ ਕਿ ਫੋਨ ਤੇ ਕਰੋਗੇ ਜਾਂ ਇਦਾਂ ਹੀ ਦੱਸ ਦੋਗੇ?
ਬਾਕੀ ਦੱਸ ਦਿੰਦੇ ਆ ਬਾਈ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਲੁੱਕ ਰੱਖਣੀ ਇਹਦੇ 'ਚ ਹਨਾ।
ਹਾਂ ਹਾਂਜੀ।
ਇਹਦਾ ਮੁੱਲ ਤਾਂ ਵੈਸੇ ਛੇ ਲੱਖ ਵੀਹ ਕੁ ਹਜ਼ਾਰ ਰੁਪਇਆ ਕਰਦੇ ਆਪਾਂ। ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ ਹਾਂ ਆਪਾਂ ਭਾਅ 'ਚ ਹੀ ਦੇ ਦਾਂਗੇ ਟਰੈਕਟਰ ਜੀ।
ਅੱਛਾ, ਰੁਪਈਏ ਦਸ ਬਾਰਾਂ ਲੱਖ ਲੱਗ ਗਏ ਯਾਰ। ਅੱਛਾ, ਛੇ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ।
ਬਾਕੀ ਪਚੱਤਰ ਐਚ ਪੀ ਦਾ ਬਾਈ, ਜਿੱਦਾਂ ਮਰਜ਼ੀ ਬੰਦਾ ਵਾਹੀ ਦਾ ਕੰਮ ਕਰ ਲੇ, ਕੋਈ ਉਹ ਨਹੀਂ ਹੈਗਾ, ਕੋਈ ਲੀਕਿੰਗ ਨਹੀਂ ਹੈਗੀ ਟਰੈਕਟਰ ਦੀ ਮਗਰੋਂ ਤੋਂ ਮੂਹਰੇ ਤੱਕ ਸਾਰਾ ਸੁੱਕਾ ਪਿਆ ਜੀ ਕੋਈ।
ਓਕੇ। ਹੂੰ ਅੱਛਾ, ਜਿਵੇਂ ਮਰਜ਼ੀ ਇਹਦੇ ਮਗਰ ਧਰਮੇ। ਹਾਂ, ਸਾਰਾ ਦਿਖਾ ਦੇ ਬਈ। ਤੁਸੀਂ ਰੇਟ ਵੀ ਬਹੁਤ ਜਾਇਜ਼ ਕਰ ਰਹੇ ਹੋ, ਛੇ ਲੱਖ ਵੀਹ ਹਜ਼ਾਰ ਹਨਾ।
ਹਾਂ ਜੀ ਹਾਂ ਹਾਂ ਜੀ ਹਾਂ ਜੀ ਹਾਂ।
ਓਕੇ, ਤੇ ਲੈ ਪਿੱਛੋਂ ਵੀ ਦਿਖਾ ਦੇ ਯਾਰ ਬਈ। ਹੁਣ ਇਹਦੇ ਮਗਰ ਜਿਵੇਂ ਕਹਦੀ ਕੋਈ ਵੀ ਖੇਤੀਬਾੜੀ ਦਾ ਸੰਦ ਆਪਾਂ ਪਾ ਸਕਦੇ ਹਾਂ?
ਕੋਈ ਮਰਜ਼ੀ ਪਾ ਲਓ ਬਾਈ, ਸੁਪਰ ਸੀਡਰ, ਰੂਟਾਵੀਟਰ ਹਨਾ, ਹਾਂ ਕੁਛ ਮਰਜ਼ੀ ਪਾ ਲਓ ਜੀ, ਕੋਈ ਚੱਕਰ ਨਹੀਂ।
ਓਕੇ, ਤੂੜੀ ਵਾਲੀ ਜਿਹੜਾ ਕੁਛ ਮਰਜ਼ੀ ਪਾ ਦਈਏ। ਓਕੇ ਓਕੇ
ਹਾਂ, ਡਬਲ ਕਲੱਚ ਕੀਤਾ ਹੈ, ਵੈਸੇ ਆਉਂਦਾ ਨਹੀਂ ਡਬਲ ਕਲੱਚ ਇਹ, ਪਰ ਕਰਵਾਇਆ ਹੋਇਆ ਜੀ ਡਬਲ ਕਲੱਚ।
ਹਾਂ, ਕਰਵਾਇਆ ਹੋਇਆ।
ਹਾਂਜੀ
ਲੈ ਮਿੱਤਰੋ, ਡਬਲ ਕਲੱਚ ਹੈ, ਪਚੱਤਰ ਹਾਰਸ ਪਾਵਰ ਚ ਹੈ ਨਾ ਬਈ ਹੁਣ ਇਹ।
ਹਾਂਜੀ ਹਾਂਜੀ ਹਾਂ।
ਤੇ ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਬਈ, ਪਿੰਡ ਤੁਹਾਡਾ ਹੈਗਾ ਕਲਾਰ ਖੁਰਦ?
ਕਲਾਰ ਖੁਰਦ ਜੀ, ਕਲਾਰਾ ਕਹਿੰਦੇ ਨੇ ਵੈਸੇ। ਸੰਗਰੂਰ ਤੋਂ ਸੁਨਾਮ ਰੋਡ ਦੇ ਉੱਪਰ ਆ ਜੀ ਪਿੰਡ ਆਪਣਾ।
ਕਲਾਰਾਂ ਕਹਿ ਦਿੰਦੇ ਨੇ। ਅੱਛਾ,
ਸੰਗਰੂਰ ਤੋਂ ਅੱਠ ਕਿਲੋਮੀਟਰ ਆ, ਸੁਨਾਮ ਤੋਂ ਪੰਜ ਕਿਲੋਮੀਟਰ ਆ ਜੀ।
ਠੀਕ ਹੈ ਜੀ,
ਇੱਧਰੋਂ ਮਹਿਲਾਂ ਚੌਂਕ ਵੀ ਨਾਲ ਪੈਂਦੀ ਨੇ ਆਪਾਂ ਨੂੰ, ਜਿਹੜਾ ਸੰਗਰੂਰ ਤੋਂ ਪਾਤੜਾਂ ਵਾਲਾ ਰੋਡ ਜਾਂਦਾ, ਤੇ ਇੱਧਰ ਦੀ ਬੰਦਾ ਆ ਜੀ।
ਠੀਕ ਹੈ ਜੀ। ਤੇ ਤੁਹਾਡਾ ਨਾਮ ਕੀ ਹੈ ਵੀਰੇ?
ਮੇਰਾ ਜੱਗੀ ਆ ਜੀ, ਡੈਡੀ ਦਾ ਗਮਦੂਰ ਸਿੰਘ ਆ ਜੀ।
ਅੱਛਾ, ਤੁਹਾਡਾ ਨਾਮ ਜੱਗੀ ਆ, ਡੈਡੀ ਦਾ ਨਾਮ ਹੈਗਾ ਗਮਦੂਰ ਸਿੰਘ।
ਹਾਂਜੀ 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 ਹਾਂ।
ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਈ ਥੋੜਾ ਜਿਹਾ।
ਮੋਬਾਈਲ ਨੰਬਰ ਹੈਗਾ ਡੈਡੀ ਦੀ ਬੋਲ ਦਿੰਦਾ ਜੀ ਮੈਂ, ਅਠਾਨਵੇਂ ਇੱਕ ਚਾਲੀ ਜੀ ਛਿਆਹਠ ਇੱਕ ਤਰਵੰਜਾ ਜੀ।
ਹਾਂਜੀ,
ਅਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਉਣੰਜਾ ਛਿਆਹਠ ਇੱਕ ਤਰਵੰਜਾ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਨਾ ਰੀਝਾਂ ਨਾਲ ਤਿਆਰ ਕੀਤਾ ਹੋਇਆ ਮਤਲਬ ਟਰੈਕਟਰ ਲੈਣਾ ਤਾਂ ਜਰੂਰ ਬਾਈ ਨਾਲ ਸੰਪਰਕ ਕਰ ਲਿਓ।
ਹਾਂ।
ਵੈਸੇ ਦਿਲ ਤਾਂ ਨਹੀਂ ਕਰਦਾ ਯਾਰ ਇਹ ਵੇਚਣ ਨੂੰ ਬਾਈ, ਹਨਾ?
ਇਹ ਬਾਈ ਹਾਂ, ਘਰੇ ਸੌਂਕੀਆ ਖੜਾ ਕੇ ਰੱਖੂ ਬੰਦਾ ਤਾਂ ਦੇਖਣ ਆਊਗਾ ਕਿਹੜਾ ਪਿੰਡ ਸਾਰਾ ਇੱਕ ਵਾਰੀ ਵੀ।
ਹਾਂ ਹਾਂ, ਦੇਖਣਾ ਬਾਈ।
ਹਾਂ ਜੀ ਹਾਂ।
ਇਹ ਹੋਰ ਜਿਵੇਂ ਉਹ ਮੈਂ ਨਾ ਅਸਲ ਇਹ ਵੀ ਗੱਲ ਕਿਸੇ ਦੀ ਹੈ ਵੀ ਪਹਿਲਾਂ ਤਾਂ ਮਤਲਬ ਪਿੰਡ ਉੱਪਰ ਦੀ ਤੁਸੀਂ ਚੱਕਰ ਲਾਓਗੇ, ਉਹ ਤੋਂ ਬਾਅਦ ਪਿੰਡ ਤੁਹਾਡੇ ਆਲੇ ਦੁਆਲੇ ਚੱਕਰ ਲਾਊ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ, ਲਾਊਗਾ ਜੀ, ਲਾਉਂਦਾ ਜੀ।
ਲਾਉਂਦਾ ਨਾ
ਹਾਂ ਜੀ ਹਾਂ। ਬਾਕੀ ਸੈਰ ਸੂਰ ਲੈ ਕੇ ਜਾਂਦੇ ਬਾਈ, ਬੰਦੇ ਖੜਾ ਖੜਾ ਪੁੱਛਦੇ ਆ, ਫੋਟੋਆਂ ਕਰਾਉਂਦੇ ਆ ਜੀ ਹਨਾ।
ਦੇਖ ਧਰਮਿਆ। ਅੱਛਾ, ਸੋਹਣਾ ਹੀ ਬਾਈ ਬਹੁਤ ਲੱਗਿਆ ਯਾਰ, ਬਹੁਤ ਸੋਹਣਾ ਲੱਗਦਾ ਹਨਾ।
ਹਾਂ ਜੀ ਹਾਂ ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਕਰਿਓ ਸੰਪਰਕ। ਬਾਈ ਦਾ ਪਿੰਡ ਸੰਗਰੂਰ ਦੇ ਏਰੀਏ 'ਚ ਪੈ ਜਾਂਦਾ। ਢਾਈ ਪੌਣੇ ਤਿੰਨ ਲੱਖ ਦੀਆਂ ਤਾਂ ਨਾ ਲਾਈਟਾਂ ਤੇ ਸੀਸੇ ਨੇ ਕੱਲਿਆ ਚਾਰੇ ਚੀਜ਼ਾਂ ਨੇ ਹਨਾ।
ਲਾਈਟਾਂ ਤੇ ਸ਼ੀਸ਼ੇ ਲੱਗੇ ਹੋਏ ਜੀ। ਹਾਂ, ਪੀਟਰ ਬੈਲਟ ਦੀਆਂ ਨੇ ਜੀ ਇਹ, ਟਰਾਲੇ ਦੀਆਂ।
ਅਸਾਂ ਹੀਟਰ ਬੈਲਟ ਦੀਆਂ ਤੇ ਟਰਾਲੇ ਦੀਆਂ ਲਾਈਟਾਂ ਨੇ ਬਾਹਰੋਂ ਆਈਆਂ ਹੋਈਆਂ ਨੇ ਨਾ ਬਾਈ।
ਹਾਂ ਜੀ ਹਾਂ। ਹਾਂਜੀ ਹਾਂ, ਬਾਹਰੋਂ ਆਈਆਂ ਹੋਈਆਂ ਨੇ।
ਤੇ ਦੇਖੇ ਚੌਕੜਾ ਟਾਇਰਾਂ ਦਾ ਜਮਾਂ ਹੀ ਯਾਰ ਨਵਾਂ ਸੋਹਣੀ ਟਰੈਕਟਰ ਵਾਲਾ ਯਾਰ।
ਜਮੀ ਨਵਾਂ ਹਜੇ ਆ, ਦਾਣੇ ਜੇ ਵੀ ਨਹੀਂ ਘਸੇ ਟਾਇਰਾਂ ਤੋਂ ਤਾਂ, ਮੰਨ ਲਓ ਪੂਰੇ ਉਵੇਂ ਹੀ ਖੜੇ ਆ ਸਾਰੇ।
ਹਾਂ, ਹਲੇ ਆਹ ਦੇ ਕੰਡੇ ਜੇ ਵੀ ਨਹੀਂ ਚੜੇ ਹੋਏ ਹਲੇ ਤਾਂ ਹਨਾ।
ਹਾਂ ਜੀ ਹਾਂ।
ਕਰਿਓ ਸੰਪਰਕ ਮਿੱਤਰੋ, ਬਹੁਤ ਘੈਂਟ ਆ ਯਾਰ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ, ਨੰਬਰ ਆਪਾਂ ਸਕਰੀਨ ਤੇ ਬਾਈ ਦਾ ਚਲਾਤਾ। ਪੂਰੀ ਐਂਡ ਗੱਲਬਾਤ ਆ, ਪੂਰੀ ਐਂਡ ਗੱਲਬਾਤ, ਕਰੋ ਸੰਪਰਕ।